ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੁਣ ਕਿਹੜੇ-ਕਿਹੜੇ ਵੱਡੇ ਬਦਲਾਵ ਹੋਣ ਵਾਲੇ ਹਨ, ਕਿਹੜੀਆਂ ਇਹਨਾਂ ਨੂੰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤੇ ਦੋਸਤੋ, ਚਾਰ ਮਾਰਚ ਤੋਂ ਲੈ ਕੇ ਨੌਂ ਮਾਰਚ ਤੱਕ ਇਹਨਾਂ ਨੂੰ ਕਿਹੜੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਜਿਸ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਦੋਸਤੋ, ਅੱਜ ਸਾਡੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬੜੀ ਹੀ ਮਹੱਤਵਪੂਰਨ ਵੀਡੀਓ ਸਾਬਤ ਹੋਣ ਵਾਲੀ ਹੈ, ਜਿਸ ਦੇ ਨਾਲ ਕਹਿ ਲਓ ਕਿ ਤੁਹਾਡਾ ਹੁਣ ਜੀਵਨ ਬਦਲ ਜਾਵੇਗਾ, ਤੁਹਾਡੀ ਕਿਸਮਤ ਚਮਕ ਜਾਵੇਗੀ। ਦੋਸਤੋ, ਤੁਹਾਡੇ ਜੀਵਨ ਵਿੱਚ ਇੱਕ ਇਸ ਤਰ੍ਹਾਂ ਦੀ ਘਟਨਾ ਵਾਪਰਨ ਜਾ ਰਹੀ ਹੈ ਜੋ ਤੁਹਾਡੇ ਜੀਵਨ ਨੂੰ ਹੁਣ ਖੁਸ਼ੀਆਂ ਦੇ ਨਾਲ ਭਰ ਦੇਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤਾਂ ਕਿ ਉਹਨਾਂ ਤੇ ਕਿਰਪਾ ਬਣ ਜਾਵੇ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਮਿਲਣਗੀਆਂ ਬੇਅੰਤ ਖੁਸ਼ੀਆਂ ਹੀ ਖੁਸ਼ੀਆਂ। ਤੁਹਾਡੇ ਜੀਵਨ ਦੇ ਵਿੱਚ ਬਹੁਤ ਹੀ ਵੱਡੇ ਪਰਿਵਰਤਨ ਹੋਣ ਵਾਲੇ ਹਨ। ਅੱਜ ਤੁਹਾਨੂੰ ਦੱਸਣ ਵਾਲੇ ਹਾਂ ਕਿ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਤੁਹਾਨੂੰ ਮਿਲਣ ਵਾਲੀ ਹੈ। ਜੀ ਹਾਂ ਦੋਸਤੋ, ਤੁਸੀਂ ਸਹੀ ਸੁਣਿਆ ਹੈ ਕਿ ਅੱਜ ਦੀ ਸ਼ਾਮ ਤੋਂ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਕਿਸਮਤ ਚਮਕ ਜਾਵੇਗੀ, ਤੁਹਾਡੇ ਜੀਵਨ ਵਿੱਚ ਆਉਣਗੀਆਂ ਖੁਸ਼ੀਆਂ, ਜਿਸ ਦੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਦੋਸਤੋ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਦਾ ਪਰਿਵਰਤਨ ਹੁਣ ਤੁਹਾਡੀ ਜ਼ਿੰਦਗੀ ਵਿੱਚ ਹੋਣ ਵਾਲਾ ਹੈ। ਅੱਜ ਸ਼ਾਮ ਤੋਂ ਹੀ ਦਸ ਵਜੇ ਤੋਂ ਬਾਅਦ ਤੁਹਾਡੇ ਜੀਵਨ ਦੀਆਂ ਵੱਡੀਆਂ ਵੱਡੀਆਂ ਭਵਿੱਖਬਾਣੀਆਂ ਹੋ ਜਾਣਗੀਆਂ, ਜੋ ਹਮੇਸ਼ਾ ਦੇ ਲਈ ਤੁਹਾਡੇ ਲਈ ਸਹੀ ਸਾਬਤ ਹੁੰਦੀਆਂ ਹਨ। ਅੱਜ ਤੁਹਾਡਾ ਕੋਈ ਵੱਡਾ ਸੁਪਨਾ ਜੋ ਕਾਫੀ ਸਮੇਂ ਤੋਂ ਪਹਿਲਾਂ ਤੁਸੀਂ ਵੇਖਿਆ ਹੋਇਆ ਸੀ, ਉਹ ਪੂਰਾ ਹੋਣ ਵਾਲਾ ਹੈ, ਉਹ ਅੱਜ ਪੂਰਾ ਹੋ ਜਾਵੇਗਾ। ਸੋ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਤੁਹਾਡੇ ਜੀਵਨ ਵਿੱਚ ਇੱਕ ਚੰਗਾ ਬਦਲਾਵ ਹੋਣ ਵਾਲਾ ਹੈ ਤੇ ਵੱਡਾ ਪਰਿਵਰਤਨ ਹੋ ਜਾਵੇਗਾ। ਜੇਕਰ ਪਹਿਲਾਂ ਹੀ ਕੋਈ ਇਸ ਤਰ੍ਹਾਂ ਦੀ ਭਵਿੱਖਬਾਣੀ ਕਰਦਾ ਹੈ, ਤੁਸੀਂ ਕਰੋੜਾਂ ਦੇ ਮਾਲਕ ਬਣ ਜਾਓਗੇ। ਤੁਹਾਡੇ ਆਸ-ਪਾਸ ਦੀ ਹਰ ਇੱਕ ਚੀਜ਼ ਪਾਉਣ ਦੇ ਲਈ ਜਿਨ੍ਹਾਂ ਨੂੰ ਤੁਸੀਂ ਕਾਫੀ ਸਮੇਂ ਤੋਂ ਮਿਹਨਤ ਕਰ ਰਹੇ ਸੀ, ਉਹ ਹੁਣ ਤੁਹਾਨੂੰ ਮਿਲ ਜਾਵੇਗੀ, ਤੁਹਾਡੇ ਕੋਲ ਆ ਜਾਵੇਗੀ। ਬੇਅੰਤ ਖੁਸ਼ੀਆਂ, ਬੇਅੰਤ ਤਰੱਕੀ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹਿ ਜਾਵੇਗਾ। ਤੁਹਾਨੂੰ ਇਸ ਸਮੇਂ ਚਿੰਤਾ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੀ ਪਰੇਸ਼ਾਨੀ ਹਮੇਸ਼ਾ ਦੇ ਲਈ ਖਤਮ ਹੋਣ ਵਾਲੀ ਹੈ, ਕਿਉਂਕਿ ਤੁਹਾਡੇ ਜੀਵਨ ਵਿੱਚ ਹੁਣ ਇੱਕ ਵੱਡਾ ਪਰਿਵਰਤਨ ਹੋਣ ਵਾਲਾ ਹੈ, ਤੁਹਾਡੀ ਕਿਸਮਤ ਪਲਟਣ ਵਾਲੀ ਹੈ।
ਸੋ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਜੀ, ਤੁਹਾਡੇ ਲਈ ਸਹੀ ਮਾਰਗਦਰਸ਼ਨ ਕੀ ਹੋਣ ਵਾਲਾ ਹੈ, ਤੁਹਾਡਾ ਜੀਵਨ ਕਿਹੜੇ ਤਰੀਕੇ ਦੇ ਨਾਲ ਬਦਲ ਸਕਦਾ ਹੈ, ਤੁਸੀਂ ਧਨ ਦੇ ਨਾਲ ਮਾਲਾਮਾਲ ਕਿਵੇਂ ਹੋ ਜਾਓਗੇ, ਤੁਹਾਡੇ ਕੋਲ ਹਰ ਇੱਕ ਐਸ਼ੋ ਆਰਾਮ ਦੀ ਚੀਜ਼ ਆ ਸਕਦੀ ਹੈ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਪਾਉਣ ਤੋਂ ਕਾਫੀ ਸਮਾਂ ਪਹਿਲਾਂ ਸੋਚ ਰਹੇ ਹੋ। ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਜ਼ਰੂਰ ਮਿਲ ਜਾਵੇਗਾ। ਇਸ ਸਮੇਂ ਵਿੱਚ ਤੁਸੀਂ ਕੋਈ ਵੱਡੀ ਗੁੱਡ ਨਿਊਜ਼ ਤੁਹਾਨੂੰ ਮਿਲ ਸਕਦੀ ਹੈ, ਜਿਸ ਤਰ੍ਹਾਂ ਕੋਈ ਸੁਪਨਾ ਵੇਖ ਰਹੇ ਸੀ ਕਿ ਵੱਡੀ ਗੱਡੀ ਜਾਂ ਵੱਡਾ ਘਰ ਜਾਂ ਧਨ ਦੌਲਤ ਸੰਬੰਧੀ ਤੁਹਾਡੀਆਂ ਕਹਿ ਲਓ ਕਿ ਸਾਰੀਆਂ ਹੀ ਹੁਣ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਤੇ ਤੁਹਾਡੀਆਂ ਪਰੇਸ਼ਾਨੀਆਂ ਹੁਣ ਦੂਰ ਹੋਣ ਵਾਲੀਆਂ ਹਨ। ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ। ਜੋ ਵੀ ਤੁਹਾਡਾ ਕੰਮ ਲਟਕਿਆ ਹੋਇਆ ਸੀ ਕਾਫੀ ਸਮੇਂ ਤੋਂ, ਉਹ ਹੁਣ ਕੰਮ ਤੁਹਾਡਾ ਜਲਦੀ ਹੀ ਪੂਰਾ ਹੋ ਜਾਵੇਗਾ। ਤੁਹਾਡੀ ਪੈਸਿਆਂ ਦੀ ਕਮੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਤੁਹਾਡੇ ਕੋਲ ਹੁਣ ਪੈਸਾ ਹੀ ਪੈਸਾ ਹੋਵੇਗਾ, ਕਿਉਂਕਿ ਤੁਸੀਂ ਮਿਹਨਤ ਦੁੱਗਣੀ ਕਰਨੀ ਸ਼ੁਰੂ ਕਰ ਦਿਓਗੇ। ਇਹਨਾਂ ਪੈਸਿਆਂ ਦੇ ਨਾਲ ਤੁਸੀਂ ਗਰੀਬ ਲੋਕਾਂ ਦੀ ਮਦਦ ਵੀ ਕਰ ਸਕਦੇ ਹੋ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋ ਗਏ ਹਨ। ਜਿਸ ਗੱਲ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਬਿਠਾ ਲਓਗੇ, ਤੁਸੀਂ ਜਿੰਨਾ ਹੀ ਜ਼ਿਆਦਾ ਗਰੀਬ ਲੋਕਾਂ ਦੀ ਮਦਦ ਕਰੋਗੇ, ਓਨਾ ਹੀ ਜ਼ਿਆਦਾ ਤੁਹਾਨੂੰ ਫਲ ਮਿਲੇਗਾ। ਤੁਹਾਡੀਆਂ ਵੱਡੀਆਂ ਗਲਤੀਆਂ ਹਨ ਕਿ ਤੁਸੀਂ ਉਹਨਾਂ ਗਲਤੀਆਂ ਵੱਲ ਧਿਆਨ ਦਿਓ ਜਿਨ੍ਹਾਂ ਤੋਂ ਅਕਸਰ ਹੀ ਤੁਸੀਂ ਦੁਖੀ ਹੁੰਦੇ ਹੋ। ਦੋ ਹਜ਼ਾਰ ਪੱਚੀ ਵਿੱਚ ਤੁਸੀਂ ਇਹ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ। ਭਾਵੇਂ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਗਲਤੀਆਂ ਨੂੰ ਕਰ ਚੁੱਕੇ ਹੋ, ਪਰ ਇਸ ਸਾਲ ਤੁਸੀਂ ਇਹਨਾਂ ਗਲਤੀਆਂ ਤੋਂ ਪਰਹੇਜ਼ ਕਰਨਾ ਹੈ। ਆਉਣ ਵਾਲਾ ਫਿਰ ਸਮਾਂ ਤੁਹਾਡੇ ਲਈ ਬੇਹੱਦ ਖੁਸ਼ੀਆਂ ਵਾਲਾ ਹੋ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਇਹਨਾਂ ਤਿੰਨ ਕੰਮਾਂ ਤੋਂ ਪਰਹੇਜ਼ ਕਰਨਾ ਹੈ ਕਿ ਤੁਹਾਡਾ ਜੀਵਨ ਫਿਰ ਸੁਖਾਲਾ ਹੋਵੇਗਾ ਤੇ ਖੁਸ਼ੀਆਂ ਦੇ ਨਾਲ ਭਰ ਜਾਵੇਗਾ ਤੇ ਤੁਹਾਡੇ ਜੀਵਨ ਵਿੱਚ ਵੱਡੇ ਵੱਡੇ ਹੁਣ ਪਰਿਵਰਤਨ ਹੋਣ ਵਾਲੇ ਹਨ। ਦੋਸਤੋ, ਗਲਤੀਆਂ ਕਿਹੜੀਆਂ ਹਨ ਜੋ ਤੁਸੀਂ ਨਹੀਂ ਕਰਨੀਆਂ? ਤੁਸੀਂ ਅਕਸਰ ਹੀ ਕੀ ਕਰਦੇ ਹੋ ਕਿ ਤੁਸੀਂ ਮਾਤਾ ਦੁਰਗਾ ਜੀ ਦੀ ਕਿਰਪਾ ਦੇ ਨਾਲ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਚੱਲ ਰਿਹਾ ਹੁੰਦਾ ਹੈ। ਤੁਸੀਂ ਜੀਵਨ ਵਿੱਚ ਤੁਸੀਂ ਦੂਜਿਆਂ ਦੇ ਜਲਦੀ ਇਤਬਾਰ ਕਰ ਲੈਂਦੇ ਹੋ, ਉਹਨਾਂ ਦੇ ਇਤਬਾਰ ਦੇ ਵਿੱਚ ਆਣ ਕੇ ਧੋਖਾ ਖਾ ਲੈਂਦੇ ਹੋ। ਤੇ ਦੋਸਤੋ, ਇਸ ਸਮੇਂ ਦੇ ਵਿੱਚ ਹੁਣ ਤੁਹਾਡੀ ਕਿਸਮਤ ਇੱਕ ਨਵਾਂ ਰੁਖ ਲੈਣ ਵਾਲੀ ਹੈ। ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖੋ। ਤੁਹਾਡਾ ਹੁਣ ਜੀਵਨ ਇੱਕ ਮੋੜ ਨਵੇਂ ਮੋੜ ਤੇ ਆ ਜਾਵੇਗਾ, ਜਿਸ ਨਾਲ ਤੁਸੀਂ ਧਨਵਾਨ ਹੋ ਜਾਓਗੇ ਤੇ ਕਰੋੜਪਤੀ ਬਣ ਜਾਓਗੇ। ਇਸ ਚੀਜ਼ ਬਾਰੇ ਕਦੇ ਵੀ ਕਿਸੇ ਨੂੰ ਖਬਰ ਨਾ ਹੋਣ ਦਿਓ। ਤੁਸੀਂ ਅੱਖਾਂ ਬੰਦ ਕਰਕੇ ਹਰ ਕਿਸੇ ਤੇ ਵਿਸ਼ਵਾਸ ਕਰ ਲੈਂਦੇ ਹੋ, ਜੋ ਕਿ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ। ਕਿਉਂਕਿ ਕੁੰਭ ਰਾਸ਼ੀ ਵਾਲਿਓ, ਸਭ ਤੋਂ ਵੱਡੀ ਆਦਤ ਤੇ ਮਜਬੂਰੀ ਹੀ ਤੁਹਾਡੀ ਇਹੀ ਹੈ ਕਿ ਤੁਸੀਂ ਆਪਣੇ ਦਿਲ ਦੀ ਹਰ ਇੱਕ ਗੱਲ ਦੂਜਿਆਂ ਦੇ ਸਾਹਮਣੇ ਸ਼ੇਅਰ ਕਰ ਦਿੰਦੇ ਹੋ। ਆਪਣੇ ਦਿਲ ਦੀ ਗੱਲ ਝੱਟ ਹੀ ਕਿਸੇ ਨੂੰ ਦੱਸ ਦਿੰਦੇ ਹੋ। ਤੁਸੀਂ ਆਪਣੇ ਦਿਲ ਦੀ ਗੱਲ ਕਿਸੇ ਦੇ ਨਾਲ ਜ਼ਾਹਿਰ ਨਹੀਂ ਕਰਨੀ। ਜੇਕਰ ਤੁਹਾਡੇ ਜੀਵਨ ਵਿੱਚ ਕੋਈ ਵੀ ਖੁਸ਼ਖਬਰੀ ਆਉਂਦੀ ਹੈ ਤਾਂ ਦੂਜਿਆਂ ਨੂੰ ਉਸ ਖੁਸ਼ਖਬਰੀ ਦੇ ਬਾਰੇ ਬਿਲਕੁਲ ਵੀ ਨਾ ਦੱਸੋ। ਇਸ ਜਲਦਬਾਜ਼ੀ ਦੇ ਕਾਰਨ ਤੁਹਾਡੇ ਬਹੁਤ ਸਾਰੇ ਨੁਕਸਾਨ ਹੁੰਦੇ ਹਨ, ਜਿਵੇਂ ਕਿ ਹਰ ਵਿਅਕਤੀ ਤੁਹਾਡੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖੋ।
ਹਰ ਕਿਸੇ ਨੂੰ ਆਪਣੇ ਦਿਲ ਦੀ ਗੱਲ ਨਾ ਦੱਸੋ। ਜੇਕਰ ਤੁਸੀਂ ਕਿਸੇ ਨੂੰ ਆਪਣੀ ਖੁਸ਼ੀ ਦੱਸਦੇ ਹੋ ਤਾਂ ਉਸ 'ਤੇ ਤੁਹਾਨੂੰ ਨਜ਼ਰ ਲੱਗ ਜਾਂਦੀ ਹੈ। ਸਭ ਤੋਂ ਵੱਡੀ ਕਮਜ਼ੋਰੀ ਤੁਹਾਡੀ ਇਹੀ ਹੈ ਕਿ ਤੁਸੀਂ ਅਗਲੇ ਨੂੰ ਆਪਣਾ ਹੀ ਸਮਝ ਲੈਂਦੇ ਹੋ ਤੇ ਉਸ 'ਤੇ ਇਤਬਾਰ ਕਰ ਲੈਂਦੇ ਹੋ। ਫਿਰ ਇਸ ਤੋਂ ਬਾਅਦ ਤੁਹਾਨੂੰ ਫਿਰ ਧੋਖਾ ਮਿਲ ਜਾਂਦਾ ਹੈ। ਹਫੜਾ ਦਫੜੀ ਦੇ ਵਿੱਚ ਤੁਸੀਂ ਕੋਈ ਵੀ ਕੰਮ ਨਾ ਕਰੋ, ਹਮੇਸ਼ਾ ਹੀ ਸਹਿਜਤਾ ਦੇ ਨਾਲ ਕੰਮ ਕਰੋ, ਨਹੀਂ ਤਾਂ ਤੁਹਾਨੂੰ ਕਿਧਰੋਂ ਬਾਅਦ ਦੇ ਵਿੱਚ ਪਛਤਾਉਣਾ ਪੈ ਸਕਦਾ ਹੈ। ਇਸ ਗੱਲ ਨੂੰ ਤੁਸੀਂ ਖਾਸ ਤੌਰ ਤੇ ਧਿਆਨ 'ਚ ਰੱਖੋ। ਇਹ ਤੁਹਾਡੇ ਲਈ ਬੜੀ ਹੀ ਜ਼ਰੂਰੀ ਗੱਲ ਹੈ। ਤੁਹਾਡੀ ਕਿਸਮਤ ਹੁਣ ਪਲਟਣ ਵਾਲੀ ਹੈ, ਇਸ ਗੱਲ ਨੂੰ ਤੁਸੀਂ ਗੌਰ ਕਰੋ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗਲਤੀਆਂ ਜਿਹੜੀਆਂ ਤੁਸੀਂ ਬਿਲਕੁਲ ਵੀ ਨਹੀਂ ਕਰਨੀਆਂ। ਤੁਸੀਂ ਅੱਜ ਤੋਂ ਬਾਅਦ ਕਿਸੇ ਤੇ ਵੀ ਇੰਨਾ ਜ਼ਿਆਦਾ ਯਕੀਨ ਨਹੀਂ ਕਰਨਾ ਕਿ ਆਪਣੇ ਦਿਲ ਦੀ ਗੱਲ ਹੀ ਉਸ ਨੂੰ ਦੱਸ ਦੇਣੀ ਹੈ। ਦੂਸਰੀ ਗਲਤੀ ਕਿ ਜੇਕਰ ਤੁਸੀਂ ਪਾਰਟਨਰਸ਼ਿਪ ਵਿੱਚ ਕੋਈ ਕੰਮ ਕਰਦੇ ਹੋ ਤਾਂ ਕਿਸੇ ਤੇ ਇੰਨਾ ਜ਼ਿਆਦਾ ਭਰੋਸਾ ਨਾ ਕਰੋ ਕਿ ਆਪਣਾ ਕੰਮ ਉਸ ਨੂੰ ਸੌਂਪ ਦਿਓ। ਇਸ ਗੱਲ ਤੇ ਤੁਸੀਂ ਖਾਸ ਤੌਰ ਤੇ ਪਰਹੇਜ਼ ਕਰੋ। ਤੁਸੀਂ ਅਕਸਰ ਹੀ ਹਰ ਕਿਸੇ ਤੇ ਵਿਸ਼ਵਾਸ ਕਰ ਲੈਂਦੇ ਹੋ ਅਤੇ ਇਹੀ ਵਿਸ਼ਵਾਸ ਫਿਰ ਤੁਹਾਨੂੰ ਦੁੱਖ ਦਿੰਦਾ ਹੈ, ਨੁਕਸਾਨ ਪਹੁੰਚਾਉਂਦਾ ਹੈ। ਕੁੰਭ ਰਾਸ਼ੀ ਵਾਲੇ ਜਿਹੜੇ ਲੋਕ ਹੁੰਦੇ ਹਨ, ਕਿਸੇ ਤੇ ਵੀ ਯਕੀਨ ਕਰ ਲੈਂਦੇ ਹਨ, ਹਰ ਇੱਕ ਤੇ ਭਰੋਸਾ ਕਰਦੇ ਹਨ। ਤੇ ਇਸ ਰਾਸ਼ੀ ਵਾਲਿਓ, ਕੁੰਭ ਰਾਸ਼ੀ ਵਾਲਿਓ, ਤੁਸੀਂ ਸਭ ਨੂੰ ਆਪਣੇ ਵਰਗਾ ਨਾ ਸਮਝੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹੋਗੇ। ਦੂਜਿਆਂ ਦੇ ਮਨ ਦੇ ਵਿੱਚ ਇਹੀ ਹੁੰਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਦੂਜੇ ਵੀ ਮੇਰੇ ਵਰਗੇ ਹੀ ਹਨ। ਇਸ ਗੱਲ ਦਾ ਤੁਸੀਂ ਸਾਵਧਾਨੀ ਦਾ ਧਿਆਨ ਰੱਖਣਾ ਹੈ, ਕਿਸੇ ਤੇ ਭਰੋਸਾ ਜਲਦੀ ਨਹੀਂ ਕਰਨਾ ਹੈ। ਅਗਲੀ ਗੱਲ ਕਿ ਤੁਹਾਡੇ ਨਾਲ ਤੁਹਾਡੀ ਇਸ ਕਮਜ਼ੋਰੀ ਦਾ ਕਿ ਲੋਕ ਫਾਇਦਾ ਉਠਾਉਂਦੇ ਹਨ, ਤੁਹਾਡਾ ਵਿਸ਼ਵਾਸ ਜਿੱਤ ਕੇ ਤੁਹਾਡੇ ਨਾਲ ਧੋਖਾ ਕਰ ਲੈਂਦੇ ਹਨ, ਤੁਹਾਡਾ ਫਾਇਦਾ ਚੁੱਕਦੇ ਹਨ। ਇਸ ਲਈ ਕਦੇ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ। ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਫੈਸਲੇ ਖੁਦ ਲਵੋ। ਜੋ ਵੀ ਤੁਸੀਂ ਕੰਮ ਕਰਦੇ ਹੋ ਉਸ ਨੂੰ ਸੂਝ-ਬੂਝ ਤੇ ਦਿਮਾਗ ਦੇ ਨਾਲ ਕਰੋ ਤੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਲਵੋ, ਜਾਂਚ ਪਰਖ ਕਰ ਲਓ। ਤੀਸਰੀ ਗਲਤੀ ਕਿ ਆਪਣੇ ਦੇਵੀ ਦੇਵਤਿਆਂ ਦੇ ਉੱਪਰ ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ, ਜੇਕਰ ਉਹਨਾਂ ਦੇ ਕੋਲ ਕੋਈ ਵਰਦਾਨ ਮੰਗਦੇ ਹੋ ਤਾਂ ਉਹਦੇ ਵਿੱਚ ਤੁਸੀਂ ਸ਼ੱਕ ਕਰ ਬੈਠਦੇ ਹੋ, ਮਨ ਵਿੱਚ ਸੋਚਦੇ ਹੋ ਕਿ ਪਤਾ ਨਹੀਂ ਇਹ ਕੰਮ ਹੋਵੇਗਾ ਜਾਂ ਨਹੀਂ, ਪਤਾ ਨਹੀਂ ਪਰਮਾਤਮਾ ਮੇਰੀ ਅਰਦਾਸ, ਮੇਰੀ ਬੇਨਤੀ ਕਬੂਲ ਕਰਨਗੇ ਜਾਂ ਨਹੀਂ। ਇਸ ਲਈ ਤੁਸੀਂ ਆਪਣੇ ਭਗਵਾਨ ਤੇ ਵਿਸ਼ਵਾਸ ਰੱਖਣਾ ਹੈ। ਜੋ ਵੀ ਤੁਸੀਂ ਅਰਦਾਸ ਬੇਨਤੀ ਕਰਦੇ ਹੋ, ਪਰਮਾਤਮਾ ਤੇ ਵਿਸ਼ਵਾਸ ਰੱਖੋ। ਜੋ ਵੀ ਤੁਸੀਂ ਆਪਣੇ ਦੇਵੀ ਦੇਵਤਿਆਂ ਦੇ ਕੋਲੋਂ ਮੰਗੋਗੇ, ਜੇਕਰ ਵਿਸ਼ਵਾਸ ਰੱਖੋਗੇ ਤਾਂ ਤੁਹਾਡੀ ਅਰਦਾਸ ਮਨੋਕਾਮਨਾ ਜ਼ਰੂਰ ਪੂਰੀ ਹੋ ਜਾਵੇਗੀ। ਤੁਹਾਡੇ ਦੇਵੀ ਦੇਵਤੇ ਤੁਹਾਨੂੰ ਆਪਣੀ ਸ਼ਕਤੀ ਦੇ ਅਨੁਸਾਰ ਵਿਸ਼ਵਾਸ ਰੱਖਣ ਤੋਂ ਬਾਅਦ ਜੋ ਵੀ ਮੰਗੋਗੇ ਉਹ ਤੁਹਾਨੂੰ ਮਿਲ ਜਾਵੇਗਾ। ਪਰ ਜੇਕਰ ਤੁਸੀਂ ਮਨ ਵਿੱਚ ਸ਼ੰਕਾ ਰੱਖਦੇ ਹੋ ਤਾਂ ਫਿਰ ਦੇਵੀ ਦੇਵਤਿਆਂ ਦੇ ਕੋਲੋਂ ਤੁਹਾਨੂੰ ਇੰਨਾ ਜ਼ਿਆਦਾ ਲਾਭ ਪ੍ਰਾਪਤ ਨਹੀਂ ਹੋ ਸਕਦਾ।
ਇਸ ਲਈ ਇਹ ਸਮਾਂ ਤੁਹਾਡੇ ਲਈ ਚਮਤਕਾਰ ਹੋਵੇਗਾ। ਜੇਕਰ ਤੁਸੀਂ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰੋਗੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਮਨ ਦੀਆਂ ਸਾਰੀਆਂ ਹੀ ਜਿਹੜੀਆਂ ਇੱਛਾਵਾਂ ਹਨ, ਜੋ ਕਾਫੀ ਸਮੇਂ ਤੋਂ ਪੂਰੀਆਂ ਨਹੀਂ ਸੀ ਹੋ ਰਹੀਆਂ, ਉਹ ਹੁਣ ਪੂਰੀਆਂ ਹੋ ਜਾਣਗੀਆਂ। ਸੋ ਦੋਸਤੋ, ਇਸ ਤਰ੍ਹਾਂ ਦਾ ਸਮਾਂ ਹੈ ਕਿ ਤੁਹਾਡੇ ਜੀਵਨ ਵਿੱਚ ਆਉਣ ਵਾਲਾ ਹੈ ਤੇ ਰਾਤੋਂ ਰਾਤ ਤੁਹਾਡੀ ਕਿਸਮਤ ਬਦਲ ਜਾਵੇਗੀ। ਇਸ ਗੱਲ ਨੂੰ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਹੁਣ ਇੱਕ ਸਹੀ ਰਸਤੇ ਤੇ ਚੱਲ ਰਹੀ ਹੈ। ਤੁਹਾਡੇ ਜੀਵਨ ਵਿੱਚ ਹੁਣ ਵੱਡੇ ਵੱਡੇ ਪਰਿਵਰਤਨ ਹੋ ਜਾਣਗੇ, ਜਿਨ੍ਹਾਂ ਦੇ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆ ਰਹੀਆਂ ਹਨ। ਕਿਸੇ ਵੀ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਸਮੇਂ ਆਪਣੀ ਬੋਲਬਾਣੀ ਤੇ ਖਾਸ ਧਿਆਨ ਰੱਖੋ। ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ, ਆਪਣੀ ਬੋਲੀ ਦੇ ਅਨੁਸਾਰ ਕਿਸੇ ਦਾ ਵੀ ਮਜ਼ਾਕ ਨਹੀਂ ਉਡਾਉਣਾ, ਜਿਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਪਛਤਾਉਣਾ ਪੈ ਸਕੇ। ਇਸ ਗਲਤੀ ਦਾ ਤੁਹਾਨੂੰ ਦੱਸ ਦਈਏ ਕਿ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ। ਕਿਸੇ ਵੀ ਗੱਲ ਤੇ ਤੁਸੀਂ ਕਦੇ ਵੀ ਤੁਰੰਤ ਗੁੱਸਾ ਨਾ ਕਰੋ, ਹਰ ਗੱਲ ਨੂੰ ਸੋਚ ਸਮਝ ਕੇ ਕਰੋ। ਹਰ ਇੱਕ ਕੰਮ ਨੂੰ ਕਰਨ ਦੇ ਲਈ ਸਹੀ ਕਦਮ ਚੁੱਕਣਾ ਹੈ ਤਾਂ ਕੋਈ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਚੰਗੇ ਤੇ ਮਾੜੇ ਬਾਰੇ ਸੋਚ ਲੈਣਾ ਹੈ, ਫਿਰ ਹੀ ਉਸ ਕੰਮ ਨੂੰ ਤੁਸੀਂ ਸ਼ੁਰੂਆਤ ਕਰੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਕਿੰਨਾ ਸਮਾਂ ਸਹੀ ਹੈ ਤੇ ਕਿੰਨਾ ਗਲਤ ਹੈ। ਤੁਸੀਂ ਆਪਣੀਆਂ ਇਹਨਾਂ ਗਲਤੀਆਂ ਨੂੰ ਜੇਕਰ ਸੁਧਾਰ ਲੈਂਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ, ਤੁਸੀਂ ਜਲਦ ਹੀ ਅਮੀਰ ਬਣ ਜਾਓਗੇ, ਕਿਉਂਕਿ ਤੁਹਾਡੀ ਜ਼ਿੰਦਗੀ ਵਿੱਚ ਇੱਕ ਚਮਤਕਾਰ ਪਰਿਵਰਤਨ ਹੋਣ ਵਾਲਾ ਹੈ। ਹੁਣ ਤੁਹਾਨੂੰ ਖੁਸ਼ਖਬਰੀਆਂ ਬਹੁਤ ਹੀ ਮਿਲਣਗੀਆਂ, ਕਿਉਂਕਿ ਇਹ ਸਮਾਂ ਤੁਹਾਡੇ ਲਈ ਸਤਯੁਗ ਸਾਬਤ ਹੋ ਜਾਵੇਗਾ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਤੁਹਾਡੇ ਤੇ ਬਣ ਚੁੱਕਾ ਹੈ। ਇਹ ਸਮਾਂ ਹੁਣ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਤੁਹਾਨੂੰ ਚਾਰੇ ਪਾਸਿਆਂ ਤੋਂ ਮਾਨ ਸਨਮਾਨ ਮਿਲ ਜਾਵੇਗਾ। ਤੁਹਾਡਾ ਜੀਵਨ ਸਾਥੀ ਤੁਹਾਡਾ ਪਰ ਸਹਿਯੋਗ ਦੇਵੇਗਾ, ਤੁਹਾਨੂੰ ਆਪਣੀ ਜ਼ਿੰਦਗੀ ਦੀਆਂ ਸਭ ਤੋਂ ਬਿਹਤਰੀਨ ਜਗ੍ਹਾ ਤੇ ਲੈ ਕੇ ਜਾ ਸਕਦਾ ਹੈ। ਤੁਸੀਂ ਇੰਜੋਇਮੈਂਟ ਕਰੋਗੇ, ਆਪਣੇ ਜੀਵਨ ਸਾਥੀ ਦੇ ਨਾਲ ਘੁੰਮਣ ਕਿਧਰੇ ਜਾ ਸਕਦੇ ਹੋ, ਜਿਸ ਨਾਲ ਤੁਹਾਡੇ ਅੰਦਰ ਇੱਕ ਬੇਹੱਦ ਖੁਸ਼ੀ ਦਾ ਅਨੁਭਵ ਹੋਵੇਗਾ। ਤੁਹਾਡੇ ਕੋਲ ਉਹ ਸਾਰੀਆਂ ਚੀਜ਼ਾਂ ਹੋਣਗੀਆਂ ਜਿਸ ਦੇ ਬਾਰੇ ਤੁਸੀਂ ਕਦੀ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਮਾਰਚ ਚਾਰ ਤੋਂ ਲੈ ਕੇ ਮਾਰਚ ਨੌ ਤੱਕ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਸੀਂ ਇਸ ਸਮੇਂ ਦੇ ਵਿੱਚ ਹੀ ਆਪਣੀਆਂ ਸਾਰੀਆਂ ਹੀ ਖੁਸ਼ੀਆਂ ਪ੍ਰਾਪਤ ਕਰ ਲਓਗੇ। ਤੁਸੀਂ ਕਿਸੇ ਗਰੀਬ ਦੀ ਮਦਦ ਕਰੋ ਤਾਂ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ। ਜੇਕਰ ਕਿਸੇ ਕੋਲ ਰਾਸ਼ਨ ਨਹੀਂ ਹੈ ਤਾਂ ਉਸ ਨੂੰ ਰਾਸ਼ਨ ਦਿਓ। ਜੇਕਰ ਕਿਸੇ ਦੇ ਕੋਲ ਕੱਪੜੇ ਨਹੀਂ ਹਨ ਤਾਂ ਉਹਨਾਂ ਨੂੰ ਕੱਪੜਿਆਂ ਦਾ ਦਾਨ ਕਰੋ, ਅੰਨ ਦਾ ਦਾਨ ਕਰੋ। ਇਸ ਦੇ ਨਾਲ ਤੁਹਾਨੂੰ ਬੇਹੱਦ ਲਾਭ ਹੋਵੇਗਾ। ਦਾਨ ਪੁੰਨ ਦਾ ਜ਼ਰੂਰ ਕੰਮ ਕਰੋ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣੀ ਰਹੇਗੀ। ਆਪਣੇ ਭਗਵਾਨ ਤੇ ਦੇਵੀ ਦੇਵਤਿਆਂ ਤੇ ਹਮੇਸ਼ਾ ਭਰੋਸਾ ਰੱਖੋ ਅਤੇ ਅਰਦਾਸ ਬੇਨਤੀ ਕਰੋ, ਤੁਹਾਨੂੰ ਫਲ ਪ੍ਰਾਪਤ ਹੋਵੇਗਾ। ਦੋਸਤੋ, ਇਹ ਸੀ ਸਾਡੀ ਰਾਸ਼ੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ।